ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਸਰੋਤਾ ਜਨੋ, ਅੱਜ ਮੈਂ ਆਪ ਜੀ ਨੂੰ ਸਿੱਖ ਇਤਿਹਾਸ ਦੇ ਲਹੂ ਭਿੱਜੇ ਪੰਨਿਆਂ ਵਿੱਚੋਂ ਇੱਕ ਪੰਨਾ ਸੁਣਾਉਣ ਜਾ ਰਿਹਾ ਹਾਂ। Operation Blue Star, ਸਾਕਾ ਨੀਲਾ ਤਾਰਾ। ਸੁਰਤੀਆਂ ਬਿਰਤੀਆਂ ਇਕਾਗਰ ਕਰਕੇ ਸਰਵਣ ਕਰਨ ਦੀ ਕਿਰਪਾਲਤਾ ਕਰਨੀ ਜੀਓ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜ਼ਾਦ ਭਾਰਤ 'ਚ ਸਿੱਖਾਂ ਨਾਲ ਸ਼ੁਰੂ ਤੋਂ ਹੀ ਮਤਰੇਈ ਮਾਂ ਵਾਲਾ ਹੋਇਆ ਸਲੂਕ ਇੱਥੇ। ਆਜ਼ਾਦ ਭਾਰਤ 'ਚ ਸਿੱਖਾਂ ਨਾਲ ਸ਼ੁਰੂ ਤੋਂ ਹੀ ਮਤਰੇਈ ਮਾਂ ਵਾਲਾ ਹੋਇਆ ਸਲੂਕ ਇੱਥੇ। ਤੁਸੀਂ ਬੜੇ ਬਹਾਦਰ ਤੇ ਸੂਰਮੇ ਹੋ, ਦੇਂਦੇ ਰਹੇ ਸਾਨੂੰ ਸਦਾ ਫੂਕ ਇੱਥੇ। ਮਰਵਾਉਂਦੇ ਰਹੇ ਸਰਹੱਦਾਂ ਤੇ ਕਰ ਅੱਗੇ, ਮੌਕਾ ਇੱਕ ਵੀ ਗਏ ਨਾ ਚੂਕ ਇੱਥੇ। ਸਮੇਂ ਸਮੇਂ ਪਰ ਸਿੰਘਾਂ ਨੂੰ ਡੰਗ ਮਾਰੇ, ਫਨੀਅਰ ਸੱਪ ਦੇ ਵਾਂਗਰਾਂ ਸ਼ੂਕ ਇੱਥੇ। ਕੂਕ ਕੂਕ ਕੇ ਅਸੀਂ ਕੁਰਲਾ ਰਹੇ ਸੀ, ਸਾਡੀ ਕਿਸੇ ਵੀ ਸੁਣੀ ਨਾ ਕੂਕ ਇੱਥੇ। ਜਦੋਂ ਕੋਈ ਵੀ ਚਾਰਾ ਨਾ ਰਿਹਾ ਬਾਕੀ, ਉਦੋਂ ਚੁੱਕ ਲਈ ਕਈਆਂ ਬੰਦੂਕ ਇੱਥੇ। ਦਿੱਲੀ ਨਾਲ ਫਿਰ ਬੈਠਕਾਂ ਕਈ ਹੋਈਆਂ, ਦਿੱਲੀ ਨਾਲ ਫਿਰ ਬੈਠਕਾਂ ਕਈ ਹੋਈਆਂ, ਸਫਲ ਹੋਈ ਨਾ ਕੋਈ ਗੱਲਬਾਤ ਉਦੋਂ। ਇਸੇ ਸਮੇਂ ਫਿਰ ਪਾਵਨ ਪੰਜਾਬ ਅੰਦਰ ਗਰਮ ਸਿਆਸਤ ਦੀ ਹੋਈ ਸ਼ੁਰੂਆਤ ਉਦੋਂ। ਕਤਲੋ ਗਾਰਤ ਦਾ ਹੋ ਗਿਆ ਬੋਲ ਬਾਲਾ, ਹੋਏ ਬਦ ਤੋਂ ਬਦਤਰ ਹਾਲਾਤ ਉਦੋਂ। ਹਿੰਦ ਹਕੂਮਤ ਨੇ ਦਿੱਤੀ ਫਿਰ ਹਰੀ ਝੰਡੀ, ਇੱਥੇ ਦਿਨੇ ਹੀ ਕਰਨ ਲਈ ਰਾਤ ਉਦੋਂ। ਹਮਲਾ ਹੋ ਗਿਆ ਪਾਵਨ ਦਰਬਾਰ ਉੱਤੇ, ਫੌਜਾਂ ਆ ਗਈਆਂ ਵਾਂਗ ਆਫਾਤ ਉਦੋਂ। ਸਾਡੇ ਆਪਣਿਆਂ ਆਣ ਕੇ ਪਾ ਦਿੱਤੀ ਨਾਦਰ ਸ਼ਾਹੀ ਵੀ ਜ਼ੁਲਮਾਂ ਨੂੰ ਮਾਤ ਉਦੋਂ। ਸਾਡੇ ਆਪਣਿਆਂ ਆਣ ਕੇ ਪਾ ਦਿੱਤੀ ਨਾਦਰ ਸ਼ਾਹੀ ਵੀ ਜ਼ੁਲਮਾਂ ਨੂੰ ਮਾਤ ਉਦੋਂ।
ਲਾ ਕੇ ਜੰਦਰਾ ਪੰਜਾਬ ਨੂੰ ਕਰਫਿਊ ਦਾ, ਸਿੱਖ ਘਰਾਂ ਅੰਦਰ ਨਜ਼ਰਬੰਦ ਕੀਤੇ। ਲਾ ਕੇ ਜੰਦਰਾ ਪੰਜਾਬ ਨੂੰ ਕਰਫਿਊ ਦਾ, ਸਿੱਖ ਘਰਾਂ ਅੰਦਰ ਨਜ਼ਰਬੰਦ ਕੀਤੇ। ਕੱਸ ਕੇ ਵਿੱਚ ਸਿਕੰਜੇ ਦੇ ਵਾਂਗ ਨਿੰਬੂ ਨਿਚੋੜਨ ਲਈ ਸਨ ਖਾਸ ਪ੍ਰਬੰਧ ਕੀਤੇ। ਕੱਟ ਦਿੱਤੇ ਸੰਪਰਕ ਸੰਸਾਰ ਨਾਲੋਂ, ਆਵਾਜਾਈ ਦੇ ਸਾਧਨ ਸਭ ਬੰਦ ਕੀਤੇ। ਵੇਖਦੇ ਸਾਰ ਹੀ ਗੋਲੀ ਹੈ ਮਾਰ ਦੇਣੀ, ਐਸੀ ਸਖਤੀ ਦੇ ਫੌਜੀ ਪਾਬੰਦ ਕੀਤੇ। ਚੱਪੇ ਚੱਪੇ ਪੰਜਾਬ 'ਚ ਛੁਪ ਛਾਈ, ਅੱਖਾਂ ਕੰਨ ਤੇ ਮੂੰਹ ਸਭ ਬੰਦ ਕੀਤੇ। ਇਸ ਖਬਰ ਨੇ ਸਾਰੇ ਸੰਸਾਰ ਅੰਦਰ ਪੰਥਕ ਦਰਦੀ ਸਨ ਫਿਕਰਮੰਦ ਕੀਤੇ। ਇਸ ਖਬਰ ਨੇ ਸਾਰੇ ਸੰਸਾਰ ਅੰਦਰ ਪੰਥਕ ਦਰਦੀ ਸਨ ਫਿਕਰਮੰਦ ਕੀਤੇ। ਪੰਚਮ ਪਾਤਸ਼ਾਹ ਦੇ ਸ਼ਹੀਦੀ ਪੁਰਬ ਉੱਤੇ ਸੰਗਤਾਂ ਆਈਆਂ ਸਨ ਗੁਰੂ ਦਰਬਾਰ ਉਦੋਂ। ਪੰਚਮ ਪਾਤਸ਼ਾਹ ਦੇ ਸ਼ਹੀਦੀ ਪੁਰਬ ਉੱਤੇ ਸੰਗਤਾਂ ਆਈਆਂ ਸਨ ਗੁਰੂ ਦਰਬਾਰ ਉਦੋਂ। ਕਰ ਰਹੀਆਂ ਸਨ ਤਨ ਤੇ ਮਨ ਸੀਤਲ, ਖੁੱਲੇ ਕਰਕੇ ਦਰਸ਼ਨ ਦੀਦਾਰ ਉਦੋਂ। ਹਮਲਾ ਹੋਇਆ ਅਚਾਨਕ ਹੀ ਬਿਨਾਂ ਦੱਸੇ, ਫੌਜਾਂ ਵੜ ਗਈਆਂ ਵਿੱਚ ਦਰਬਾਰ ਉਦੋਂ। ਉਹਨਾਂ ਲਈ ਹਰ ਸਿੱਖ ਸੀ ਅੱਤਵਾਦੀ, ਦਿਸਿਆ ਜਿਹੜਾ ਵੀ ਦਿੱਤਾ ਸੀ ਮਾਰ ਉਦੋਂ। ਕਰਕੇ ਉਹਨਾਂ ਨੇ ਅੰਧਾ ਧੁੰਦ ਫਾਇਰਿੰਗ, ਦਿੱਤੇ ਮੌਤ ਦੇ ਘਾਟ ਉਤਾਰ ਉਦੋਂ। ਘੁੰਮਦੇ ਫਿਰਦੇ ਸੀ ਮੌਤ ਦੇ ਦੂਤ ਥਾਂ ਥਾਂ, ਕਰਨ ਲਈ ਸਭ ਨੂੰ ਠੰਡਾ ਠਾਰ ਉਦੋਂ। ਘੁੰਮਦੇ ਫਿਰਦੇ ਸੀ ਮੌਤ ਦੇ ਦੂਤ ਥਾਂ ਥਾਂ, ਕਰਨ ਲਈ ਸਭ ਨੂੰ ਠੰਡਾ ਠਾਰ ਉਦੋਂ। ਕਰ ਰਹੇ ਇਸ਼ਨਾਨ ਵੀ ਸਨ ਜਿਹੜੇ, ਉਹਨਾਂ ਦਾਣਿਆਂ ਵਾਂਗ ਸੀ ਭੁੰਨ ਦਿੱਤੇ। ਕਰ ਰਹੇ ਇਸ਼ਨਾਨ ਵੀ ਸਨ ਜਿਹੜੇ, ਉਹਨਾਂ ਦਾਣਿਆਂ ਵਾਂਗ ਸੀ ਭੁੰਨ ਦਿੱਤੇ। ਇਕੱਠੇ ਕਰਕੇ ਪਸ਼ੂਆਂ ਦੇ ਵਗ ਵਾਂਗੂ ਇੱਕ ਇੱਕ ਕਮਰੇ 'ਚ ਸੌ ਸੌ ਤੁੰਨ ਦਿੱਤੇ। ਇਕੱਠੇ ਕਰਕੇ ਪਸ਼ੂਆਂ ਦੇ ਵੰਗ ਵਾਂਗੂ ਇੱਕ ਇੱਕ ਕਮਰੇ 'ਚ ਸੌ ਸੌ ਤੁੰਨ ਦਿੱਤੇ। ਦਮ ਤੋੜਦੇ ਜ਼ਖਮੀ ਪਿਆਸਿਆਂ ਨੂੰ ਪਾਣੀ ਪਿਆਉਣ ਦੇ ਕਰਨ ਨਾ ਪੁੰਨ ਦਿੱਤੇ।
ਕੁੱਟ-ਕੁੱਟ ਕੇ ਮੁੰਜ ਦੇ ਵਾਂਗ ਉਹਨਾਂ ਉਦੋਂ ਆਟੇ ਦੇ ਵਾਂਗ ਸੀ ਗੁੰਨ ਦਿੱਤੇ। ਤੁਰਦੇ ਫਿਰਦੇ ਸਭ ਲਾਸ਼ਾਂ ਬਣਾ ਕੇ ਤੇ ਸਦਾ ਲਈ ਸਰੀਰ ਕਰ ਸੁੰਨ ਦਿੱਤੇ। ਤੁਰਦੇ ਫਿਰਦੇ ਸਭ ਲਾਸ਼ਾਂ ਬਣਾ ਕੇ ਤੇ ਸਦਾ ਲਈ ਸਰੀਰ ਕਰ ਸੁੰਨ ਦਿੱਤੇ। ਜਿਹੜੇ ਬਚੇ ਉਹ ਨੂੜ ਕੇ ਸੰਗਲਾਂ ਨਾਲ ਜੇਲ੍ਹਾਂ ਵਿੱਚ ਬੇਰਹਿਮੀ ਨਾਲ ਤੁੰਨ ਦਿੱਤੇ। ਜਿਹੜੇ ਬਚੇ ਉਹ ਨੂੜ ਕੇ ਸੰਗਲਾਂ ਨਾਲ ਜੇਲ੍ਹਾਂ ਵਿੱਚ ਬੇਰਹਿਮੀ ਨਾਲ ਤੁੰਨ ਦਿੱਤੇ। ਬਿੱਟ ਬਿੱਟ ਤੱਕਦੇ ਸਨ ਕਮਰਿਆਂ ਚੋਂ ਲੋਕੀ, ਤੱਕਣ ਜਾਲ 'ਚ ਫਸੇ ਬਟੇਰ ਜਿੱਦਾਂ। ਬਿੱਟ ਬਿੱਟ ਤੱਕਦੇ ਸਨ ਕਮਰਿਆਂ 'ਚ ਲੋਕੀ, ਤੱਕਣ ਜਾਲ 'ਚ ਫਸੇ ਬਟੇਰ ਜਿੱਦਾਂ। ਕਈ ਜਵਾਨੀ ਦੀ ਟਹਿਣੀ ਤੋਂ ਇਉਂ ਟੁੱਟੇ, ਝੱਖੜ ਨਾਲ ਟੁੱਟਣ ਕੱਚੇ ਬੇਰ ਜਿੱਦਾਂ। ਨਾਦਰ ਸ਼ਾਹੀ ਸੀ ਫੌਜਾਂ ਨੇ ਲੁੱਟ ਪਾਈ, ਫੌਜੀ ਨਹੀਂ ਕੋਈ ਸਨ ਲੁਟੇਰ ਜਿੱਦਾਂ। ਲਾਲੋ ਲਾਲ ਅਸਮਾਨ ਸੀ ਚੌਹੀਂ ਪਾਸੀ, ਆਇਆ ਖੂਨੀ ਕੋਈ ਮੌਤ ਹਨੇਰ ਜਿੱਦਾਂ। ਟਰੱਕਾਂ ਵਿੱਚ ਸੀ ਲਾਸ਼ਾਂ ਨੂੰ ਇੰਜ ਸੁੱਟਿਆ, ਕੱਪੜੇ ਧੋ ਧੋਬੀ ਲਾਉਂਦੇ ਢੇਰ ਜਿੱਦਾਂ। ਜੇਲ੍ਹਾਂ ਵਿੱਚ ਫਿਰ ਸਿੰਘ ਸਨ ਇੰਜ ਡੱਕੇ, ਪਿੰਜਰੇ ਵਿੱਚ ਡੱਕਦੇ ਜ਼ਖਮੀ ਸ਼ੇਰ ਜਿੱਦਾਂ। ਜੇਲ੍ਹਾਂ ਵਿੱਚ ਫਿਰ ਸਿੰਘ ਸਨ ਇੰਜ ਡੱਕੇ, ਪਿੰਜਰੇ ਵਿੱਚ ਡੱਕਦੇ ਜ਼ਖਮੀ ਸ਼ੇਰ ਜਿੱਦਾਂ। ਮਾਰ ਮਾਰ ਬੇਦੋਸ਼ੇ ਬੇਹਾਲ ਕੀਤੇ, ਮਾਰ ਮਾਰ ਬੇਦੋਸ਼ੇ ਬੇਹਾਲ ਕੀਤੇ, ਮਾਡਰਨ ਮੁਗਲਾਂ ਨੇ ਚੁੱਕੀ ਸੀ ਅੱਤ ਉਦੋਂ। ਵਗਿਆ ਲਹੂ ਦਾ ਸੀ ਦਰਿਆ ਇੱਥੇ, ਡੁੱਲ੍ਹੀ ਪਈ ਸੀ ਥਾਂ ਥਾਂ ਰਤ ਉਦੋਂ। ਸੜਦੀ ਧੁੱਪ ਅੰਦਰ ਤੱਤੇ ਫਰਸ਼ ਉੱਤੇ, ਕੋਹ ਕੋਹ ਸੀ ਕੀਤੀ ਦੁਰਗਤ ਉਦੋਂ। ਪਿਆਸੇ ਤੜਫਦੇ ਪਾਣੀ ਜੋ ਮੰਗਦੇ ਸੀ, ਅੱਗੋਂ ਖਿੱਚ ਕੇ ਮਾਰਦੇ ਲੱਤ ਉਦੋਂ। ਮਾਵਾਂ ਭੈਣਾਂ ਤੇ ਧੀਆਂ ਨੂੰ ਬਖਸ਼ਿਆ ਨਾ, ਰੋਲੀ ਪੈਰਾਂ 'ਚ ਸਾਡੀ ਸੀ ਪੱਤ ਉਦੋਂ। ਕਿੱਥੇ ਜਾਂਦੇ ਤੇ ਸਿਰ ਲੁਕੋ ਲੈਂਦੇ, ਹਰ ਥਾਂ ਚੋ ਰਹੀ ਸੀ ਜ਼ੁਲਮੀ ਛੱਤ ਉਦੋਂ। ਕਿੱਥੇ ਜਾਂਦੇ ਤੇ ਕਿੱਥੇ ਸਿਰ ਲੁਕੋ ਲੈਂਦੇ, ਹਰ ਥਾਂ ਚੋ ਰਹੀ ਸੀ ਜ਼ੁਲਮੀ ਛੱਤ ਉਦੋਂ।
ਸੰਤ ਜਰਨੈਲ ਸਿੰਘ ਆਖਿਆ ਸਾਥੀਆਂ ਨੂੰ, ਕੁਰਬਾਨੀ ਕਰਨ ਲਈ ਹੋਵੋ ਤਿਆਰ ਸਿੰਘੋ। ਸੰਤ ਜਰਨੈਲ ਸਿੰਘ ਆਖਿਆ ਸਾਥੀਆਂ ਨੂੰ, ਕੁਰਬਾਨੀ ਕਰਨ ਲਈ ਹੋਵੋ ਤਿਆਰ ਸਿੰਘੋ। ਅਹਿਮਦ ਸ਼ਾਹ ਅਬਦਾਲੀ ਤੋਂ ਬਾਅਦ ਇੱਥੇ ਹਮਲਾ ਕੀਤਾ ਏ ਹਿੰਦ ਸਰਕਾਰ ਸਿੰਘੋ। ਘੇਰਾ ਪਿਆ ਏ ਗੁਰੂ ਦਰਬਾਰ ਤਾਈਂ, ਤੁਹਾਡੀ ਅਣਖ ਨੂੰ ਰਹਿ ਵੰਗਾਰ ਸਿੰਘੋ। ਆਈਆਂ ਫੌਜਾਂ ਦੇ ਕਰ ਦਿਓ ਦੰਦ ਖੱਟੇ, ਬਣ ਕੇ ਜੂਝੋ ਅਜੀਤ ਜੁਝਾਰ ਸਿੰਘੋ। ਲਾ ਜਾਇਆ ਜੇ ਜਾਨ ਦੀ ਤੁਸੀਂ ਬਾਜੀ, ਐ ਪਰ ਸੁੱਟਿਆ ਨਾ ਹੱਥੋਂ ਹਥਿਆਰ ਸਿੰਘੋ। ਸ਼ਹੀਦੀ ਬਾਟੇ ਚੋਂ ਸ਼ਹਾਦਤ ਦਾ ਜਾਮ ਪੀ ਕੇ ਹੋ ਜਾਓ ਸੁਰਖਰੂ ਗੁਰੂ ਦਰਬਾਰ ਸਿੰਘੋ। ਸ਼ਹੀਦੀ ਬਾਟੇ ਚੋਂ ਸ਼ਹਾਦਤ ਦਾ ਜਾਮ ਪੀ ਕੇ ਹੋ ਜਾਓ ਸੁਰਖਰੂ ਗੁਰੂ ਦਰਬਾਰ ਸਿੰਘੋ। ਪੂਰੇ ਦੋ ਪੂਰੇ ਦੋ ਸੌ ਤੇ ਬਾਈ ਸਾਲ ਪਿੱਛੋਂ ਫੌਜਾਂ ਵੜੀਆਂ ਸਨ ਬੇਸ਼ੁਮਾਰ ਅੰਦਰ। ਪੂਰੇ ਦੋ ਸੌ ਤੇ ਬਾਈ ਸਾਲ ਪਿੱਛੋਂ ਫੌਜਾਂ ਵੜੀਆਂ ਸਨ ਬੇਸ਼ੁਮਾਰ ਅੰਦਰ। ਤੋਪਾਂ ਟੈਂਕਾਂ ਦੇ ਨਾਲ ਵਰ੍ਹਾ ਗੋਲੇ ਸੁੱਟੇ ਅੱਗ ਦੇ ਉਹਨਾਂ ਅੰਗਿਆਰ ਅੰਦਰ। ਸਿੰਘਾਂ ਲੋਹੇ ਦੇ ਬਣੇ ਚਬਾਏ ਅੱਗੋਂ, ਉਹ ਵੀ ਬੈਠੇ ਸਨ ਤਿਆਰ ਬਰ ਤਿਆਰ ਅੰਦਰ। ਪਹਿਲੇ ਝਟਕੇ ਹੀ ਝਟਕੇ ਗਏ ਕਈ ਫੌਜੀ, ਬਣ ਗਏ ਮੌਤ ਦਾ ਉਹ ਆਹਾਰ ਅੰਦਰ। ਮੁੱਠੀ ਭਰ ਦਸ਼ਮੇਸ਼ ਦੇ ਦੂਲਿਆਂ ਨੇ ਕਈ ਦਿਨ ਕੀਤੀ ਮਾਰੋ ਮਾਰ ਅੰਦਰ। ਲੜ ਲੜ ਕੇ ਆਖਰੀ ਦਮ ਤੀਕਰ ਜਾਨਾਂ ਵਾਰ ਗਏ ਜਾਂ ਨਿਸਾਰ ਅੰਦਰ। ਲੜ ਲੜ ਕੇ ਆਖਰੀ ਦਮ ਤੀਕਰ ਜਾਨਾਂ ਵਾਰ ਗਏ ਜਾਂ ਨਿਸਾਰ ਅੰਦਰ। ਕਮਰਿਆਂ ਵਿੱਚ ਹੀ ਲਾਸ਼ਾਂ ਦੇ ਢੇਰ ਲੱਗ ਗਏ। ਕਮਰਿਆਂ ਵਿੱਚ ਹੀ ਲਾਸ਼ਾਂ ਦੇ ਢੇਰ ਲੱਗ ਗਏ, ਹਰ ਕੋਈ ਮੌਤ ਦਾ ਬਣਿਆ ਸ਼ਿਕਾਰ ਉਦੋਂ। ਕਮਰਿਆਂ ਵਿੱਚ ਹੀ ਲਾਸ਼ਾਂ ਦੇ ਢੇਰ ਲੱਗ ਗਏ, ਹਰ ਕੋਈ ਮੌਤ ਦਾ ਬਣਿਆ ਸ਼ਿਕਾਰ ਉਦੋਂ। ਭੁੱਖਣ ਭਾਣੇ ਹੀ ਦੁਨੀਆ ਚੋਂ ਕਈ ਤੁਰ ਗਏ, ਜ਼ਖਮੀ ਛੱਡ ਗਏ ਕਈ ਸੰਸਾਰ ਉਦੋਂ। ਫੜਿਆ ਹੋਇਆਂ ਦੇ ਬੰਨ੍ਹ ਕੇ ਹੱਥ ਪਿੱਛੇ ਸ਼ਰੇਆਮ ਹੀ ਦਿੱਤੇ ਗਏ ਮਾਰ ਉਦੋਂ। ਸਿੰਘ ਸਿੰਘਣੀਆਂ ਤੇ ਬੱਚੇ ਖਾਲਸੇ ਦੇ ਸ਼ਹੀਦੀ ਪਾ ਗਏ ਬੇਸ਼ੁਮਾਰ ਉਦੋਂ। ਜਿਹੜੇ ਬੱਚੇ ਬੇਰਹਿਮੀ ਦੇ ਨਾਲ ਉਹਨਾਂ ਸਾਰੇ ਕਰ ਲਏ ਸਨ ਗ੍ਰਿਫਤਾਰ ਉਦੋਂ। ਬਿਨਾਂ ਦਲੀਲ ਅਪੀਲ ਵਕੀਲ ਕੀਤੇ ਸੁੱਟ ਦਿੱਤੇ ਸਭ ਜੇਲਾਂ ਵਿਚਕਾਰ ਉਦੋਂ।
ਸਿੱਖ ਕੌਮ ਨੂੰ ਸਬਕ ਸਿਖਾਉਣ ਦੇ ਲਈ ਜ਼ੁਲਮੀ ਹਨੇਰੀ ਕੋਈ ਪਈ ਸੀ ਝੁੱਲ ਇੱਥੇ। ਸਿੱਖ ਕੌਮ ਨੂੰ ਸਬਕ ਸਿਖਾਉਣ ਦੇ ਲਈ ਜ਼ੁਲਮੀ ਹਨੇਰੀ ਕੋਈ ਪਈ ਸੀ ਝੁੱਲ ਇੱਥੇ। ਅਸੀਂ ਜਿਨ੍ਹਾਂ ਦੇ ਬੁਝੇ ਜਗਾਏ ਦੀਵੇ, ਦੀਵੇ ਉਹਨਾਂ ਕੀਤੇ ਸਾਡੇ ਗੁੱਲ ਇੱਥੇ। ਅਸੀਂ ਜਿਨ੍ਹਾਂ ਦੇ ਬੁਝੇ ਜਗਾਏ ਦੀਵੇ, ਦੀਵੇ ਉਹਨਾਂ ਕੀਤੇ ਸਾਡੇ ਗੁੱਲ ਇੱਥੇ। ਢਾਹੇ ਪਵਨ ਗੁਰਧਾਮਾਂ ਦੇ ਨਾਲ ਸਾਡੀ, ਸਾਡੀ ਇੱਜ਼ਤ ਗਈ ਮਿੱਟੀ 'ਚ ਰੋਲ ਇੱਥੇ। ਬੜੀ ਬੇਕਦਰੀ ਦੇ ਨਾਲ ਸੀ ਮਿੱਧ ਦਿੱਤੇ ਖਿੜੇ ਹੋਏ ਗੁਲਾਬ ਦੇ ਫੁੱਲ ਇੱਥੇ। ਅਸਾਂ ਦੇਸ਼ ਆਜ਼ਾਦੀ ਲਈ ਡੋਲਿਆ ਜੋ, ਉਸ ਖੂਨ ਦਾ ਪਿਆ ਸੀ ਮੁੱਲ ਇੱਥੇ। ਅਸਾਂ ਦੇਸ਼ ਆਜ਼ਾਦੀ ਲਈ ਡੋਲਿਆ ਜੋ, ਉਸ ਖੂਨ ਦਾ ਪਿਆ ਸੀ ਮੁੱਲ ਇੱਥੇ। ਭੁੱਲ ਸਕਦਾ ਨਹੀਂ ਸਿੱਖ ਸੰਸਾਰ ਭੁੱਲ ਕੇ, ਜਿਹੜੀ ਦੁਸ਼ਟਾਂ ਨੇ ਕੀਤੀ ਸੀ ਭੁੱਲ ਇੱਥੇ। ਭੁੱਲ ਸਕਦਾ ਨਹੀਂ ਸਿੱਖ ਸੰਸਾਰ ਭੁੱਲ ਕੇ, ਜਿਹੜੀ ਦੁਸ਼ਟਾਂ ਨੇ ਕੀਤੀ ਸੀ ਭੁੱਲ ਇੱਥੇ। ਛੂਹ ਰਹੀਆਂ ਅਸਮਾਨ ਨੂੰ ਸਨ ਲਾਟਾਂ, ਚਾਰੇ ਪਾਸੇ ਸੀ ਲੱਗੀ ਹੋਈ ਅੱਗ ਅੰਦਰ। ਛੂਹ ਰਹੀਆਂ ਅਸਮਾਨ ਨੂੰ ਸਨ ਲਾਟਾਂ, ਚਾਰੇ ਪਾਸੇ ਸੀ ਲੱਗੀ ਹੋਈ ਅੱਗ ਅੰਦਰ। ਨੀਲਾ ਤਾਰਾ ਇਸ ਸਾਕੇ ਦੀ ਖਬਰ ਉਦੋਂ ਫੈਲ ਗਈ ਸੀ ਸਾਰੇ ਹੀ ਜੱਗ ਅੰਦਰ। ਅੱਲੇ ਜ਼ਖਮਾਂ ਤੇ ਮੱਲਮ ਦੀ ਥਾਂ ਉੱਤੇ ਲੂਣ ਛਿੜਕਣ ਨਾਲ ਲੱਗ ਗਈ ਅੱਗ ਅੰਦਰ। ਸਿੱਖ ਮਨਾਂ 'ਚ ਜਜ਼ਬੇ ਸਨ ਭੜਕ ਉੱਠੇ, ਬਲ ਪਈ ਸੀ ਧੁਖਦੀ ਹੋਈ ਅੱਗ ਅੰਦਰ। ਹੋ ਗਿਆ ਸੀ ਖੂਨ ਦਾ ਤੇਜ਼ ਦੌਰਾ ਸਿੱਖ ਕੌਮ ਦੀ ਹਰ ਇੱਕ ਰਗ ਅੰਦਰ। ਫਨੀਅਰ ਸੱਪ ਵਾਂਗੂ ਵਿਸ ਘੋਲਦਾ ਸੀ ਹਰ ਇੱਕ ਪੇਚ ਉਦੋਂ ਬੰਨੀ ਪੱਗ ਅੰਦਰ। ਫਨੀਅਰ ਸੱਪ ਵਾਂਗੂ ਵਿਸ ਘੋਲਦਾ ਸੀ ਹਰ ਇੱਕ ਪੇਚ ਉਦੋਂ ਬੰਨੀ ਪੱਗ ਅੰਦਰ। ਦਰਬਾਰ ਸਾਹਿਬ ਦੇ ਕਰਨ ਜੋ ਗਏ ਦਰਸ਼ਨ, ਰੋ ਰੋ ਹੋਏ ਸਨ ਹਾਲੋਂ ਬੇਹਾਲ ਉੱਥੇ। ਦਰਬਾਰ ਸਾਹਿਬ ਦੇ ਕਰਨ ਜੋ ਗਏ ਦਰਸ਼ਨ, ਰੋ ਰੋ ਹੋਏ ਸਨ ਹਾਲੋਂ ਬੇਹਾਲ ਉੱਥੇ। ਛਾਨਣੀ ਛਾਨਣੀ ਹੋਇਆ ਸੀ ਹਰਮੰਦਰ, ਢਹਿ ਚੁੱਕਾ ਸੀ ਤਖਤ ਅਕਾਲ ਉੱਥੇ। ਲਾਇਬ੍ਰੇਰੀ ਵੀ ਸਾੜ ਸੁਆਹ ਕੀਤੀ, ਪਾਵਨ ਵਿਰਸਾ ਜਿਸ ਰੱਖਿਆ ਸੰਭਾਲ ਉੱਥੇ। ਤਰਦੀਆਂ ਰਹੀਆਂ ਸਰੋਵਰ 'ਚ ਸਨ ਲਾਸ਼ਾਂ, ਪਾਵਨ ਜਲ ਹੋਇਆ ਲਾਲੋ ਲਾਲ ਉੱਥੇ।
ਗੁਰੂ ਘਰ ਦੀ ਮਿੱਟੀ ਨੂੰ ਲਾ ਮੱਥੇ, ਹੌਕੇ ਲੈ ਰੋਏ ਬਣ ਬਣ ਬਾਲ ਉੱਥੇ। ਕਿਸੇ ਕੌਮ ਨਾਲ ਏਦਾਂ ਨਹੀਂ ਕੀਤੀ ਕਿਤੇ ਹੋਈ, ਜਿੱਦਾਂ ਹੋਈ ਸੀ ਸਿੰਘਾਂ ਦੇ ਨਾਲ ਉੱਥੇ। ਕਿਸੇ ਕੌਮ ਨਾਲ ਏਦਾਂ ਨਹੀਂ ਕਿਤੇ ਹੋਈ, ਜਿੱਦਾਂ ਹੋਈ ਸੀ ਸਿੰਘਾਂ ਦੇ ਨਾਲ ਉੱਥੇ। ਹਮਲੇ ਵਿਰੁੱਧ ਹੀ ਰੋਸ ਦੇ ਤਹਿਤ ਕਈਆਂ ਮੋੜ ਦਿੱਤੇ ਸਨ ਤਮਗੇ ਖਿਤਾਬ ਉਦੋਂ। ਹਮਲੇ ਵਿਰੁੱਧ ਹੀ ਰੋਸ ਦੇ ਤਹਿਤ ਕਈਆਂ ਮੋੜ ਦਿੱਤੇ ਸਨ ਤਮਗੇ ਖਿਤਾਬ ਉਦੋਂ। ਧਰਮੀ ਫੌਜੀ ਕਈ ਬੈਰਕਾਂ ਛੱਡ ਕੇ ਤੇ ਚੱਲ ਪਏ ਸਨ ਵੱਲ ਪੰਜਾਬ ਉਦੋਂ। ਕਈਆਂ ਛੱਡੀਆਂ ਪਦਵੀਆਂ ਬਹੁਤ ਵੱਡੀਆਂ, ਸਦਾ ਲਈ ਦੇ ਆਏ ਜਵਾਬ ਉਦੋਂ। ਸਿੱਖ ਕੌਮ ਨੂੰ ਕਰਨ ਬਦਨਾਮ ਖਾਤਰ ਦਿੱਲੀ ਹੋ ਗਈ ਬੜੀ ਬੇਤਾਬ ਉਦੋਂ। ਸੈਟੇਲਾਈਟ ਦੇ ਜ਼ਰੀਏ ਪਰ ਸਭ ਦੇਸ਼ਾਂ ਜ਼ਾਲਮ ਚਿਹਰੇ ਤੋਂ ਲਾਹਿਆ ਨਕਾਬ ਉਦੋਂ। ਹਿੰਦ ਹਕੂਮਤ ਨੂੰ ਸਾਰੇ ਸੰਸਾਰ ਵਿੱਚੋਂ ਪਈਆਂ ਲਾਹਣਤਾਂ ਬੇਹਿਸਾਬ ਉਦੋਂ। ਹਿੰਦ ਹਕੂਮਤ ਨੂੰ ਸਾਰੇ ਸੰਸਾਰ ਵਿੱਚੋਂ ਪਈਆਂ ਲਾਹਣਤਾਂ ਬੇਹਿਸਾਬ ਉਦੋਂ। ਭਾਰਤ ਮੱਥੇ ਅਮਿੱਟ ਕਲੰਕ ਲੱਗੇ, ਘੱਲੂਘਾਰਾ ਇਹ ਹਿੰਦ ਇਤਿਹਾਸ ਅੰਦਰ। ਭਾਰਤ ਮੱਥੇ ਅਮਿੱਟ ਕਲੰਕ ਲੱਗੇ, ਘੱਲੂਘਾਰਾ ਇਹ ਹਿੰਦ ਇਤਿਹਾਸ ਅੰਦਰ। ਸਾਡੇ ਆਪਣਿਆਂ ਸਾਨੂੰ ਹਲਾਲ ਕਰਕੇ ਛੁਰਾ ਖੋਭਿਆ ਸਾਡੇ ਵਿਸ਼ਵਾਸ ਅੰਦਰ। ਜੰਗੀ ਕੈਦੀਆਂ ਦਾ ਵੀ ਦੁਸ਼ਮਣ ਨਹੀਂ ਕਰਦਾ, ਕੀਤਾ ਜਿਵੇਂ ਸਾਡਾ ਸਰਬਨਾਸ਼ ਅੰਦਰ। ਆਪਣੇ ਭਰਾ ਹੀ ਮਾਰ ਮੁਕਾਏ ਇਨ੍ਹਾਂ, ਕਰ ਕਰ ਕੇ ਜੰਗੀ ਅਭਿਆਸ ਅੰਦਰ। ਅਮਿੱਟ ਛਾਪ ਇਹ ਆਪਣੀ ਛੱਡ ਚੁੱਕੈ, ਸਦੀਵੀ ਕਾਲ ਲਈ ਵਿਸ਼ਵ ਇਤਿਹਾਸ ਅੰਦਰ। ਰਹਿੰਦੀ ਦੁਨੀਆ ਤੱਕ ਜਾਚਕ ਇਹ ਰਹਿਣਾ, ਪੰਨਾ ਲਹੂ ਭਿੱਜਾ ਸਿੱਖ ਇਤਿਹਾਸ ਅੰਦਰ। ਅਮਿੱਟ ਛਾਪ ਇਹ ਆਪਣੀ ਛੱਡ ਚੁੱਕੈ, ਸਦੀਵੀ ਕਾਲ ਲਈ ਇਹ ਵਿਸ਼ਵ ਇਤਿਹਾਸ ਅੰਦਰ। ਰਹਿੰਦੀ ਦੁਨੀਆ ਤੱਕ ਜਾਚਕ ਇਹ ਰਹਿਣਾ, ਪੰਨਾ ਲਹੂ ਭਿੱਜਾ ਸਿੱਖ ਇਤਿਹਾਸ ਅੰਦਰ। ਪੰਨਾ ਲਹੂ ਭਿੱਜਾ ਸਿੱਖ ਇਤਿਹਾਸ ਅੰਦਰ। ਧੰਨਵਾਦ।